ਜੀ ਸੁੱਖੇ ਜੀ, ਪਾਣੀ ਪੀ ਲਓ ਜੀ, ਫੇਰ ਲਾ ਲਿਓ ਜੀ ਭਲਵਾਨੀ ਜੀ। ਸੁੱਖੇ ਜੀ, ਪਾਣੀ ਪੀ ਲਓ ਜੀ, ਪਹਿਲਾਂ ਮੈਂ ਕਦੋਂ ਦੀ ਖੜੀ ਆ। ਨਾ ਮੇਰੇ ਸਾਲੇ ਦੀ, ਰੁਕ ਨਹੀਂ ਸਕਦੀ, ਮੇਰਾ ਸਤਾਈ ਸੌ ਡੰਡ ਪੂਰਾ ਹੋਣ ਵਾਲਾ ਸੀਗਾ, ਤੂੰ ਮੈਨੂੰ ਵਿੱਚ ਟੋਕਤਾ। ਅੱਗੇ ਤੋਂ ਜੇ ਮੇਰੇ ਕੋਲ ਆਈ, ਮੇਰੇ ਸਾਲੇ ਦੇ ਸੌ ਡੰਡ ਲਵਾਉਂ ਇੱਕ ਸਾਹ 'ਚ। ਦੇਖ ਕਿਵੇਂ ਬਕਵਾਸ ਕਰਦੀ ਆ ਵੀ ਦੋ ਮਿੰਟ ਤੂੰ ਖੜ ਨਹੀਂ ਸਕਦੀ, ਮੇਰੇ ਸਤਾਈ ਸੌ ਡੰਡ ਪੂਰੇ ਹੋਣ ਵਾਲੇ ਸੀ, ਤੈਨੂੰ ਮਜ਼ਾਕ ਸੁੱਝਦਾ ਵਾ। ਸੁੱਖੀ ਜੀ, ਮੈਂ ਕੀ ਕਿਹਾ ਸੀ? ਮੈਂ ਤਾਂ ਤੁਹਾਨੂੰ ਐਂ ਕਿਹਾ ਸੀ ਵੀ ਪਾਣੀ ਪੀ ਲਓ, ਹਨਾ, ਤੁਹਾਨੂੰ ਸਾਹ ਚੜਦਾ ਸੀਗਾ। ਦੇਖੋ ਕੁੱਤਿਆਂ ਵਾਂਗੂ ਨਾ ਤੁਸੀਂ ਹੌਂਕਦੇ ਸੀਗੇ, ਹੈ ਹੈ। ਫਿਰ ਮੈਂ ਕੀ ਕਰਦੀ ਸੁੱਖੇ ਜੀ? ਤੁਸੀਂ ਉਲਟਾ ਮੈਨੂੰ ਬੋਲੀ ਜਾਂਦੇ ਹੋ ਵੀ ਤੂੰ ਬਕਵਾਸ ਕਰਦੀ ਸੀ, ਰੋਕ ਨਹੀਂ ਸਕਦੀ ਸੀਗੀ। ਐਂ ਕਿਹਾ ਮੈਂ ਤੁਹਾਨੂੰ ਵੀ ਭਲਵਾਨੀ ਥੋੜਾ ਟਾਈਮ ਰੋਕ ਕੇ ਕਰ ਲਓ, ਜੇ ਤੁਹਾਡੇ ਹੱਡ ਪੈਰ ਗੋਡੇ ਖੜ ਗਏ ਫਿਰ ਸਾਹ ਲੈਣ ਤੋਂ ਵੀ ਜਾਓਗੇ ਤੁਸੀਂ। ਨਾ ਮੇਰੇ ਸਾਲੇ ਦੀ, ਇਹ ਫੀਮ ਖਾ ਕੇ ਮੈਂ ਲੱਗਿਆ ਹੋਇਆ ਡੰਡ ਲਾਉਣ, ਮੇਰਾ ਤੂੰ ਗੋਡਾ ਛੱਡ, ਗਿੱਟਾ ਛੱਡ, ਮੇਰੀ ਉਂਗਲੀ ਨਹੀਂ ਖੜਦੀ। ਮੈਨੂੰ ਆਇਆ ਮੈਂ ਪਝੱਤਰ ਸੌ ਡੰਡ ਹੋਰ ਲਾ ਦਾਂ, ਤੂੰ ਮੈਨੂੰ ਕਹੀ ਜਾਨੀ ਆ ਬਸ ਕਰੋ, ਤੁਸੀਂ ਐਂ ਖੜ ਜਾਓ, ਜਿਉਂ ਖੜ ਜਾਓ। ਤੂੰ ਨਾ ਭੱਜ ਜਾ ਮੇਰੇ ਕੋਲੋਂ, ਮੈਂ ਲਾਉਣ।